ਮੇਰਾ ਨਾਮ ਦਲਜੀਤ ਸਿੰਘ ਹੈ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇੱਥੇ ਆਏ ਹੋ?
ਆ ਸਾਰਾਗੜੀ ਸਰਾਂ ਦੇ ਨਾਮ ਦੇ ਉੱਪਰ ਆ ਇੱਕ ਬੰਦਾ ਹੈ ਜਿਸ ਵੱਲੋਂ ਠੱਗੀ ਮਾਰੀ ਜਾ ਰਹੀ ਹੈ। ਇਸ ਵੱਲੋਂ ਤਕਰੀਬਨ ਛੋਟੀਆਂ ਰਕਮਾਂ, ਜਿਵੇਂ ਗਿਆਰਾਂ ਸੌ ਜਮ੍ਹਾਂ ਪੰਜਾਹ, ਇਸ ਤਰ੍ਹਾਂ ਕਰਕੇ ਰਕਮ ਮੰਗਵਾਈ ਜਾਂਦੀ ਹੈ। ਜੇ ਇਕੱਠੇ ਭੇਜ ਦਿਓ, ਫਿਰ ਕਹਿੰਦਾ ਦੁਬਾਰਾ ਵੱਖਰੇ ਵੱਖਰੇ ਕਰਕੇ ਭੇਜੋ। ਇਸ ਤਰ੍ਹਾਂ ਮੇਰੇ ਵੱਲੋਂ ਦੋ ਵਾਰ ਇਸ ਨੂੰ ਸਾਢੇ ਗਿਆਰਾਂ ਗਿਆਰਾਂ ਸੌ ਰੁਪਏ ਭੇਜੇ ਗਏ ਨੇ। ਤੇਈ ਸੌ ਰੁਪਏ ਦੀ ਮੇਰੇ ਨਾਲ ਠੱਗੀ ਵੱਜੀ ਹੈ ਅਤੇ ਐਸ ਜੀ ਪੀ ਸੀ ਨੂੰ ਬੇਨਤੀ ਹੈ ਕਿ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਸ ਬੰਦੇ ਨੂੰ ਨਕੇਲ ਪਾਈ ਜਾਏ, ਤਾਂ ਜੋ ਅੰਮ੍ਰਿਤਸਰ ਆਉਂਦੀਆਂ ਸੰਗਤਾਂ ਨੂੰ ਸਾਰਾਗੜੀ ਸਰਾਂ ਦੇ ਨਾਮ ਦੇ ਉੱਤੇ ਹੋ ਰਹੀ ਬੁਕਿੰਗ ਦੀ ਧੋਖਾਧੜੀ ਤੋਂ ਬਚਾਇਆ ਜਾ ਸਕੇ, ਕਿਉਂਕਿ ਇਸ ਬੰਦੇ ਵੱਲੋਂ ਇੱਥੇ ਹੋਰ ਵੀ ਕਈ ਦੇਖੇ ਨੇ ਲੋਕ ਜਿਨ੍ਹਾਂ ਨਾਲ ਠੱਗੀ ਦੀ ਖਬਰ ਸਾਹਮਣੇ ਆ ਰਹੀ ਹੈ। ਅਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਧਿਆਨ ਦੇਵੇ ਅਤੇ ਇਸ ਬੰਦੇ ਨੂੰ, ਜਿਹੜਾ ਵੀ ਇਹ ਮੁਲਾ- ਮੁਲਜ਼ਮ ਹੈਗਾ, ਇਹਨੂੰ ਪਕੜ ਕੇ ਕਾਨੂੰਨ ਦੇ ਹਵਾਲੇ ਕਰਕੇ ਸਖਤ ਸਜ਼ਾ ਦਿੱਤੀ ਜਾਏ।
ਅ, ਤੁਸੀਂ ਆਏ ਕਿੱਥੋਂ?
ਅਸੀਂ ਪਟਿਆਲੇ ਤੋਂ ਆਏ ਹਾਂ।
ਅ, ਜਦੋਂ ਤੁਸੀਂ ਆਨਲਾਈਨ ਸਰਚ ਕਰਦੇ ਹੋ ਅ, ਸਾਰਾਗੜੀ ਸਰਾਂ ਦੇ ਲਈ, ਤਾਂ ਕੀ ਆਉਂਦਾ ਅੱਗੇ?
ਉਸ ਦੇ ਵਿੱਚ ਸਾ- ਇਹਨਾਂ ਦਾ ਨੰਬਰ ਆਉਂਦਾ ਅਤੇ ਫਿਰ WhatsApp ਦੇ ਰਾਹੀਂ ਇਹਨਾਂ ਨਾਲ ਤਾਲਮੇਲ ਕੀਤਾ ਗਿਆ, ਤਾਂ ਉਸ ਦੇ ਵਿਚਕਾਰ, ਕਿਉਂਕਿ ਅੱਜ ਕੱਲ੍ਹ ਔਨਲਾਈਨ ਦਾ ਕੰਮ ਹੈ ਅਤੇ ਇਸ ਤਰ੍ਹਾਂ ਇਹ ਠੱਗੀ ਚੱਲ ਰਹੀ ਹੈ।
ਸਾਰਾਗੜ੍ਹੀ ਸਰਾਏ ਹੋਟਲ dot
ਇੱਕ ਪਾਸੇ ਸਰਕਾਰ ਕਹਿੰਦੀ ਕਿ ਅੱਜ ਕੱਲ੍ਹ ਆਨਲਾਈਨ ਯੂ ਪੀ ਆਈ ਕਰੋ, ਪਰ ਜਿਵੇਂ ਇਸ ਤਰ੍ਹਾਂ ਦੀਆਂ ਠੱਗੀਆਂ ਵੱਜਦੀਆਂ ਨੇ ਤਾਂ ਲੋਕ ਕਿਵੇਂ ਸੁਰੱਖਿਅਤ ਰਹਿਣਗੇ?
ਲੋਕਾਂ ਨੂੰ ਥੋੜ੍ਹਾ ਜਿਹਾ ਔਨਲਾਈਨ ਕੰਮ ਕਰਦਿਆਂ ਐਜੂਕੇਟ ਹੋਣਾ ਪਏਗਾ, ਕਿਉਂਕਿ ਇਹ ਜਿਹੜੇ ਲਿੰਕ ਵਗੈਰਾ ਭੇਜਦੇ ਨੇ, ਉਹਨਾਂ 'ਚ ਕੋਈ ਗੜਬੜ ਹੁੰਦੀ ਹੈ, ਜਿਨ੍ਹਾਂ ਚੀਜ਼ਾਂ ਦਾ ਕਈ ਲੋਕਾਂ ਨੂੰ ਨਹੀਂ ਪਤਾ, ਜਿਨ੍ਹਾਂ 'ਚੋਂ ਮੈਨੂੰ ਵੀ ਬਰਾਬਰ ਨਹੀਂ ਸੀ ਪਤਾ, ਠੀਕ ਹੈ ਨਾ? ਤਾਂ ਇਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟਸ ਹੈ, ਉਹਨਾਂ ਦੇ ਉੱਤੇ ਜਾ ਕੇ ਹੀ ਬੁਕਿੰਗ ਕੀਤੀ ਜਾਏ ਅਤੇ ਐਸ ਜੀ ਪੀ ਸੀ ਨੂੰ ਵੀ ਅਜਿਹਾ ਪ੍ਰਚਾਰ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਵੀ ਇਹ ਉਹਨਾਂ ਦੀ ਬਰਾਬਰ ਵੈਬਸਾਈਟ ਹੈ, ਇਹ ਐਡਰੈਸ ਹੈ, ਜਾਂ ਇਹਨਾਂ ਦੇ ਹੋਰ ਜਿਹੜੇ ਕੋਈ ਨੰਬਰ ਨੇ, ਇਹ ਇਹਨਾਂ ਨੂੰ ਅਖਬਾਰਾਂ ਦੇ, ਟੀ ਵੀ ਦੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣੇ ਚਾਹੀਦੇ ਨੇ, ਤਾਂ ਕਿ ਸੰਗਤਾਂ, ਆਉਣ ਵਾਲੀ ਸ਼ਰਧਾਲੂ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਉਠਾਉਣ।
ਲੱਗਦਾ ਨਾ ਕਿ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ, ਜਦੋਂ ਆਪਾਂ ਕਿਤੇ ਗੂਗਲ ਪੇ ਕਰ ਰਹੇ ਹਾਂ ਜਾਂ ਕਿਸੇ ਨੂੰ ਪੈਸੇ ਪਾ ਰਹੇ ਹਾਂ ਤਾਂ ਸਾਨੂੰ ਪੂਰਾ ਉਹਦੀ ਅ, ਮਤਲਬ ਸਰਚ ਕਰਨਾ ਚਾਹੀਦਾ, ਉਸ ਦੇ ਬਾਰੇ ਜਾਣ ਲੈਣਾ ਚਾਹੀਦਾ।
ਦੇਖੋ, ਸਾਡੇ ਸਾਰਿਆਂ ਦੇ ਹੱਥਾਂ ਵਿੱਚ ਮੋਬਾਈਲ ਨੇ। ਇਹਦੇ ਵਿੱਚ ਕਰ ਕਈ ਅਜਿਹੀਆਂ ਐਪਲੀਕੇਸ਼ਨਸ ਨੇ ਜਿਨ੍ਹਾਂ ਬਾਰੇ ਹਰੇਕ ਬੰਦੇ ਨੂੰ ਨਹੀਂ ਪਤਾ। ਮੋਬਾਈਲ ਤਾਂ ਅਸੀਂ ਵਰਤ ਰਹੇ ਹਾਂ, ਪਰ ਕਈ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਹੈ, ਠੀਕ ਹੈ ਨਾ? ਇਸ ਕਰਕੇ ਲੋਕਾਂ ਨੂੰ ਜ਼ਰੂਰ ਐਜੂਕੇਟ ਹੋਣਾ ਚਾਹੀਦਾ ਤਾਂ ਜੋ ਇਹ ਪ੍ਰੋਬਲਮ ਨਾ ਆਏ।
ਠੀਕ ਹੈ। ਕਿੱਥੋਂ ਆਏ ਹੋ?
ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ ਦਿੱਲੀ ਤੋਂ ਆਇਆ।
ਹਾਂਜੀ, ਕੀ ਕਹਿਣਾ ਚਾਹੋਗੇ?
ਐਕਚੁਅਲੀ ਮੈਂ ਨਾਰਮਲੀ ਜਦੋਂ ਵੀ ਅੰਮ੍ਰਿਤਸਰ ਆਉਣਾ, ਮੈਂ ਸਾਰਾਗੜ੍ਹੀ ਸਰਾਂ ਦਾ ਇੱਥੇ ਬੁਕਿੰਗ ਕਰਨਾ ਆਨਲਾਈਨ, ਐਸ ਜੀ ਪੀ ਸੀ ਜਿਹੜੀ ਸਾਈਟ ਹੈਗੀ ਇਹਨਾਂ ਦੀ, ਉਹਨਾਂ ਦੇ ਥਰੂ ਕਰੀਦਾ। ਬਟ ਮੈਂ ਇਸ ਵਾਰੀ ਵੀ ਟਰਾਈ ਕੀਤਾ ਆਨਲਾਈਨ ਤੇ ਇੱਕ ਮੈਨੂੰ ਸਾਈਟ ਮਿਲੀ ਸਾਰਾਗੜੀ ਸਰਾਏ ਹੋਟਲ ਡੋਟ ਕਾਮ, ਤੇ ਮੈਂ ਉਹ ਲਿੰਕ ਤੇ ਲਿੰਕ ਕੀਤਾ, then website ਖੁੱਲੀ, ਇੱਕ WhatsApp link ਆਇਆ, ਉਹਦੇ ਤੇ ਕਲਿੱਕ ਮਾਰਿਆ। ਹੋਟਲ ਦੇ ਚਾਰਜਿਸ ਵਗੈਰਾ ਮੈਂ ਪਤਾ ਕਰਕੇ ਉਹਨਾਂ ਨੂੰ ਮੈਂ ਪੇਮੈਂਟ ਵਾਸਤੇ ਰਿਕੁਐਸਟ ਕੀਤੀ, ਉਹਨਾਂ ਨੇ ਮੈਨੂੰ ਸਕੈਨਰ ਭੇਜਿਆ। ਬਟ ਸਕੈਨਰ ਭੇਜਣ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਫਰਾਡ ਲੱਗਿਆ, ਕਿਉਂਕਿ ਸਕੈਨਰ ਦੇ ਉੱਤੇ ਵੀ ਉਹਦਾ ਸਾਰਾਗੜੀ ਸਰਾਏ ਲਿਖਿਆ ਹੈ, ਬਟ ਜਿਹੜੀ ਪੇਮੈਂਟ ਉਹ ਐਕਸੈਪਟ ਕਰ ਰਿਹਾ ਸੀਗਾ ਉਹਦੇ ਤੇ ਮੈਨੂੰ ਡਾਊਟ ਹੋ ਗਿਆ। Then I was alerted ਤੇ ਮੈਂ ਫਿਰ ਉਹਨਾਂ ਨੂੰ ਪੇਮੈਂਟ ਨਹੀਂ ਕੀਤੀ। ਇਹ ਜਿਹੜੀ ਸਾਈਟ ਹੈਗੀ ਹੈ ਸਾਰਾਗੜੀ ਸਰਾਏ ਹੋਟਲ ਡੋਟ ਕਾਮ ਦੇ ਨਾਮ ਸਾਈਟ ਹੈਗੀ ਹੈ, ਤੇ ਪਲੀਜ਼ ਪਲੀਜ਼ ਇਹਨੂੰ ਬਿਲਕੁਲ ਵੀ ਤੁਸੀਂ ਲਿੰਕ ਨਾ ਕਲਿੱਕ ਕਰੋ ਇਹਦੇ ਦੇ ਉੱਤੇ। This is fraud. ਅਗਰ ਤੁਸੀਂ ਇਹਦੀ ਬੁਕਿੰਗ ਕਰਨਾ ਚਾਹੁੰਦੇ ਹੋ ਅੰਮ੍ਰਿਤਸਰ ਵਿੱਚ, ਹਮੇਸ਼ਾ ਐਸ ਜੀ ਪੀ ਸੀ ਦੀ ਸਾਈਟ ਹੈਗੀ, ਉਹਦੇ ਥਰੂ ਪ੍ਰੋਪਰ ਲਿੰਕ ਦੇ ਥਰੂ ਤੁਸੀਂ ਪੇਮੈਂਟ ਕਰ ਸਕਦੇ ਹੋ। ਔਰ ਉਹਦਾ ਨੰਬਰ ਤੁਹਾਨੂੰ ਮੈਂ ਦੱਸ ਦੇਣਾ, ਅਗਰ ਤੁਸੀਂ ਦੇਖੋਗੇ ਇਸ ਸਾਈਟ ਤੇ ਕਲਿੱਕ ਕਰੋਗੇ, ਇਹਦਾ ਇੱਕ ਨੰਬਰ ਵੀ ਆਉਂਦਾ ਹੈ। ਪੂਰੀ ਇਹਨੇ ਕੰਪਲੀਟ ਸਾਈਟ ਬਣਾ ਰੱਖੀ ਹੈ ਜੀ, ਉਹ ਫੇਕ ਫੇਕ ਹੈਗੀ ਹੈ ਸਾਈਟ ਹੈਗੀ ਹੈ। WhatsApp ਦਾ ਨੰਬਰ ਆਉਂਦਾ double eight five eight zero one three one two nine, it's a fake. ਉਹ ਤੁਹਾਨੂੰ ਪੇਮੈਂਟ ਵਾਸਤੇ ਰਿਕੁਐਸਟ ਕਰੇਗਾ, please don't make any payment. ਉਹ ਫਰਾਡ ਹੈਗਾ, ਉਹਨੂੰ ਪੇਮੈਂਟ ਬਿਲਕੁਲ ਨਾ ਕਰੋ।
मैं बलबीर सिंह हूँ सर, पानीपत हरियाणा से आया हूँ मैं।
ਕੀ ਕਹਿਣਾ ਚਾਹੋਗੇ?
सर ये फ्रॉड दरबार में बड़े हमें श्रद्धा से आते हैं वहाँ पे मत्था टेकने के लिए, लेकिन हमें पता जैसे ही पता चला कि भाई एक फ्रॉड इन्होंने यहाँ की अपनी सारागढ़ी सराय की ना वेबसाइट पूरा ही इनका हैक कर रखा है। वरना तो वो बार बार हमें बोल रहे हैं कि भाई आप हमें पेमेंट कीजिए, फोर्स कर रहे थे बार बार। मैं भाई आज तक उन्होंने कॉल नहीं किया था, क्योंकि मेरा भी एक होटल है, मुझे फाइंड आउट किया मैंने वहाँ पे कि भाई ये तो इन्होंने ना पूरा पूरा सिस्टम को ही हैक कर लिया है। और यहाँ पे बड़ा श्रद्धा से आते हैं लोग, उनकी भावना को ठेस पहुँचेगी, बड़े लोगों के साथ ठगी हो चुकी होगी, बहुत बंदे तो पता बता भी नहीं सकते कि भाई ऐसे ऐसे ठगी हो गई है, ठीक है। और आप मेरी रिक्वेस्ट है पंजाब प्रशासन से और यहाँ के पूरा जो हमारे सेवक दल है कि भाई उनको पकड़े और सख्त से सख्त कानूनी कार्रवाई हो।
ਹਾਂਜੀ, ਕੀ ਕਹਿਣਾ ਚਾਹੋਗੇ ਭੂਮਾ ਸਾਹਿਬ, ਇੱਥੇ ਕਈ ਅਹ, ਸੰਗਤਾਂ ਨਾਲ ਜਿਹੜੀ ਠੱਗੀ ਵੱਜ ਰਹੀ ਹੈ ਸਾਰਾਗੜ੍ਹੀ ਸਰਾਂ ਦੇ ਨਾਂ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਭੋਮਾ, ਸੁਪਰਵਾਈਜ਼ਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਸਾਰਾਗੜੀ ਨਿਵਾਸ ਦੇ ਨਾਮ ਤੇ ਜਿਹੜੀ ਆ ਸਾਈਡ ਬੜੇ ਦਿਨਾਂ ਦੀ ਜਿਹੜੀ ਆ ਇਹ ਸ਼ਿਕਾਇਤਾਂ ਆ ਰਹੀਆਂ ਹਨ ਕਿ ਇਹ ਸਾਰਾਗੜੀ ਨਿਵਾਸ ਦੇ ਨਾਂ ਤੇ ਜਿਹੜੀ ਆ ਕੋਈ ਸਾਈਟ ਖੋਲ੍ਹੀ ਗਈ ਹੈ, ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੌਜੂਦਾ S G P C ਸਰਾਏ ਡੋਟ ਜੀਮੇਲ ਐਟ ਕੌਮ ਜਿਹੜੀ ਆ ਬਣਾਈ ਗਈ ਹੈ ਤੇ ਇਹਦੇ ਨਾਂ ਤੇ ਉੱਤੇ ਜਿਹੜੀ ਆ ਕਿਸੇ ਨੇ ਗਲਤ I D ਬਣਾਈ ਹੋਈ ਹੈ। ਤੇ ਬਹੁਤ ਦੁਖੀ ਹਿਰਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਅਸੀਂ ਜਿਹੜੀਆਂ ਕੰਪਲੇਂਟਾਂ ਆਈਆਂ ਹਨ, ਸਤਿਕਾਰਯੋਗ ਮੈਨੇਜਰ ਸਰਦਾਰ ਭਗਵੰਤ ਸਿੰਘ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਪੁਲਿਸ ਕਮਿਸ਼ਨਰ ਨੂੰ ਜਿਹੜੀਆਂ ਉਹਦੀਆਂ ਸਾਰੀਆਂ ਹੀ ਕਾਪੀਆਂ ਜਿਹੜੀਆਂ ਸ਼ਿਕਾਇਤਾਂ ਦੀਆਂ ਭੇਜੀਆਂ ਗਈਆਂ ਹਨ। ਦੋ ਹਫ਼ਤੇ ਦੇ ਕਰੀਬ ਹੋ ਚੁੱਕੇ ਹਨ। ਅਜੇ ਤੱਕ ਜਿਹੜੀ ਆ ਪੁਲਿਸ ਕਮਿਸ਼ਨਰ ਜਿਹਨ ਇਸ ਸ਼ਿਕਾਇਤਾਂ ਦਾ ਕੋਈ ਹੱਲ ਨਹੀਂ ਨਿਕਲਿਆ ਅਤੇ ਰੋਜ਼ਾਨਾ ਹੀ ਸੰਗਤਾਂ ਦੀਆਂ ਜਿਹੜੀਆਂ ਵੱਖ-ਵੱਖ, ਕਿਸੇ ਨਾਲ ਇਕੱਤੀ ਸੌ, ਕਿਸੇ ਨਾਲ ਅੱਸੀ ਹਜ਼ਾਰ, ਕਿਸੇ ਨਾਲ ਸੱਤ ਹਜ਼ਾਰ ਰੁਪਈਏ ਦਾ ਜਿਹੜੀ ਆ ਉਹ ਜਿਹੜੀ ਆਪਣਾ ਨੰਬਰ ਦੱਸਦਾ ਹੈ ਅਤੇ ਸੰਗਤਾਂ ਨੂੰ ਜਿਹੜੀ ਆ ਠੱਗੀ ਹੋ ਕੇ ਬਹੁਤ ਨਿਰਾਸ਼ਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਣਾ ਔਨਲਾਈਨ ਕਮਰਾ ਬੁੱਕ ਕਰਾਉਣਾ ਚਾਹੁੰਦੀਆਂ ਹਨ, ਪਰ ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਪੁਲਿਸ ਕਮਿਸ਼ਨ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੋ ਬੜੇ ਵੱਡੇ ਵੱਡੇ ਪ੍ਰਧਾਨ ਮੰਤਰੀ ਵੀ ਦਾਅਵੇ ਕਰਦਾ ਹੈ ਕਿ ਅਸੀਂ ਜਿਹੜੀ ਆ ਚੰਦਰਮਾ 'ਤੇ ਜਿਹੜੀ ਆ ਖੋਜ ਕਰ ਲਈ ਹੈ, ਪਰ ਅਜੇ ਤੱਕ ਜਿਹੜੀਆਂ ਅਸੀਂ ਦਰਖਾਸਤਾਂ ਦਿੱਤੀਆਂ ਉਹਦੀ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਪਿਛਲੇ ਸਮੇਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦੀ ਘਰਦੀ ਦੇ ਨਾਲ ਇਸ ਤਰ੍ਹਾਂ ਉਹਦੇ ਪੈਸੇ ਨਿਕਲ ਗਏ ਸਨ ਅਤੇ ਉਹ ਅਗਲੇ ਦਿਨ ਹੀ ਜਿਹੜੇ ਆ ਟਰੇਸ ਹੋ ਗਏ ਸਨ। ਅਸੀਂ ਆਨੇ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੂਰੇ ਵਿਸ਼ਵ ਦੇ ਵਿੱਚ ਹਰੇਕ ਧਰਮ ਦੇ ਲੋਕ ਬੜੀ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰਨ ਆਉਣਾ ਚਾਹੁੰਦੇ ਹਨ ਅਤੇ ਆਪਣੀ ਰਿਹਾਇਸ਼ ਔਨਲਾਈਨ ਬੁੱਕ ਬੁੱਕ ਕਰਾਉਂਦੇ ਹਨ, ਪਰ ਜੋ ਸਿਸਟਮ ਲੋਕਾਂ ਦੇ ਨਾਲ ਇਹ ਜਿਹੜੇ ਆ ਕੋਈ ਗਲਤ ਅਨਸਰ ਠੱਗੀ ਕਰ ਰਹੇ ਹਨ, ਉਹਨਾਂ ਨੂੰ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੀ ਆ ਟਰੇਸ ਕਰਕੇ ਵੱਡੇ ਪੱਧਰ 'ਤੇ ਗ੍ਰਿਫਤਾਰ ਕਰਨਾ ਚਾਹੀਦਾ ਹੈ, ਤਾਂ ਜੋ ਕਿ ਆ ਰਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੰਗਤਾਂ ਦੇ ਨਾਲ ਕੋਈ ਠੱਗੀ ਨਾ ਹੋ ਸਕੇ, ਕੋਈ ਜਿਹੜੀ ਆ ਮਨ ਨੂੰ ਨਿਰਾਸ਼ਤਾ ਨਾ ਹੋ ਸਕੇ। ਅਸੀਂ ਤਾਂ ਇਹੋ ਹੀ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਜ਼ਮੀਰ ਜਾਗੋ, ਗੁਰੂ ਘਰ ਜੋ ਵੀ ਸੰਗਤਾਂ ਦੇ ਨਾਲ ਠੱਗੀ ਵੱਜੀ ਹੈ ਉਹ ਬੰਦਾ ਸਾਹਮਣੇ ਪੇਸ਼ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.